ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਸੀਂ ਦਾਲ ਤਾਂ ਰੋਜ਼ ਖਾਂਦੇ ਹੋ, ਪਰ ਇੱਕ ਵਾਰ ਤੁਸੀਂ ਆਹ ਦਾਲ ਬਣਾ ਕੇ ਵੇਖੋ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣ ਵਾਲੀ ਹੈ। ਇਹ ਮੇਥੀ ਨਾਲ ਆਪਾਂ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਖਾਣ ਵਿੱਚ ਸਵਾਦਿਸ਼ਟ ਬਣਦੀ ਹੈ ਤੇ ਇੱਕ ਵਾਰ ਤੁਸੀਂ ਰੈਸਪੀ ਜ਼ਰੂਰ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆ ਜਾਵੇ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਇਸ ਜਿਹੜੀ ਦਾਲ ਆਪਾਂ ਬਣਾਵਾਂਗੇ, ਇਹਦੇ ਨਾਲ ਰੋਟੀ ਦੀ ਜ਼ਰੂਰਤ ਨਹੀਂ ਹੁੰਦੀ ਫਰੈਂਡਸ। ਤੇ ਇੱਥੇ ਆਪਾਂ ਲਈ ਹੈ ਜਿਹੜੀ ਮਿਕਸ ਦਾਲਾਂ ਹੁੰਦੀਆਂ ਨੇ ਉਹ ਅੱਧਾ ਕੱਪ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲਾਂਗੇ ਤੇ ਫਿਰ ਇਹਨੂੰ ਇਹਦੇ ਵਿੱਚ ਪਾਣੀ ਪਾ ਕੇ ਅੱਧਾ ਕੁ ਗਿਲਾਸ ਤੇ ਆਪਾਂ ਇਹਨੂੰ ਭਿਓ ਕੇ ਰੱਖ ਦੇਵਾਂਗੇ ਸਾਈਡ ਤੇ ਪੰਦਰਾਂ ਮਿੰਟ ਵਾਸਤੇ। ਤੇ ਇੱਕ ਬੋਲ ਵਿੱਚ ਆਪਾਂ ਲਵਾਂਗੇ ਕਣਕ ਦਾ ਆਟਾ ਇੱਕ ਕੱਪ ਤੋਂ ਥੋੜ੍ਹਾ ਜਿਹਾ ਘੱਟ, ਥੋੜ੍ਹੀ ਅਜਵਾਇਣ, ਥੋੜ੍ਹਾ ਜੀਰਾ ਆਪਾਂ ਪਾਵਾਂਗੇ ਇਹਦੇ 'ਚ, ਅੱਧਾ ਚਮਚਾ ਆਪਾਂ ਜਿਹੜਾ ਲਾਲ ਮਿਰਚ ਪਾਊਡਰ ਉਹ, ਤੇ ਅੱਧਾ ਚਮਚਾ ਹੀ ਆਪਾਂ ਪਾਵਾਂਗੇ ਹਲਦੀ ਪਾਊਡਰ, ਤੇ ਨਾਲੇ ਅੱਧਾ ਚਮਚਾ ਆਪਾਂ ਪਾਵਾਂਗੇ ਧਨੀਆ ਪਾਊਡਰ। ਥੋੜ੍ਹੀ ਜਿਹੀ ਹਿੰਗ ਜ਼ਰੂਰ ਐਡ ਕਰਿਓ ਤੇ ਨਮਕ ਸਵਾਦ ਅਨੁਸਾਰ ਅੱਧਾ ਚਮਚਾ ਪਾਇਆ ਮੈਂ, ਤੇ ਦੋ ਤਿੰਨ ਚਮਚ ਆਪਾਂ ਪਾਵਾਂਗੇ ਦੇਸੀ ਘਿਓ ਦੇ ਮੋਇਨ ਵਾਸਤੇ। ਤੇ ਇਹਨੂੰ ਪਹਿਲਾਂ ਹੱਥਾਂ ਨਾਲ ਆਪਾਂ ਮਿਕਸ ਕਰਨਾ ਹੈ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਲੈ ਕੇ ਇਹਦਾ ਸਖਤ ਆਟਾ ਗੁੰਦ ਕੇ ਤਿਆਰ ਕਰਾਂਗੇ। ਨੋਰਮਲ ਪਾਣੀ ਮੈਂ ਇੱਥੇ ਲਿਆ, ਤੁਸੀਂ ਹਲਕਾ ਕੋਸਾ ਪਾਣੀ ਵੀ ਲੈ ਸਕਦੇ ਹੋ। ਤੇ ਇਹਦਾ ਜਿਹੜਾ ਡੋ ਹੈ ਆਪਾਂ ਪੂਰੀਆਂ ਦੀ ਤਰ੍ਹਾਂ ਬਣਾਵਾਂਗੇ, ਯਾਨੀ ਕਿ ਥੋੜ੍ਹਾ ਜਿਹਾ ਸਖਤ ਰੱਖਾਂਗੇ। ਆਟਾ ਮੈਂ ਮਲ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਘਿਓ ਲਾਵਾਂਗੇ ਉੱਤੇ। ਤੇ ਹੁਣ ਢੱਕਣ ਲਾ ਕੇ ਇਹਨੂੰ ਆਪਾਂ ਦਸ ਮਿੰਟ ਵਾਸਤੇ ਸਾਈਡ ਤੇ ਰੱਖ ਦਿੰਦੇ ਹਾਂ ਤੇ ਬਾਕੀ ਦੀ ਤਿਆਰੀ ਕਰਦੇ ਹਾਂ। ਇੱਕ ਕੁੱਕਰ ਵਿੱਚ ਆਪਾਂ ਇਹ ਜਿਹੜੀ ਦਾਲ ਭਿਉਂ ਕੇ ਰੱਖੀ ਸੀ, ਇਹਨੂੰ ਪੰਦਰਾਂ ਮਿੰਟ ਹੋ ਗਏ ਨੇ ਤੇ ਹੁਣ ਪਾਵਾਂਗੇ ਦੇ ਇਹਨੂੰ ਕੁੱਕਰ ਵਿੱਚ ਤੇ ਇਹਦਾ ਚਾਰ ਪੰਜ ਗੁਣਾ ਆਪਾਂ ਪਾਣੀ ਲਵਾਂਗੇ। ਜੇਕਰ ਤੁਹਾਨੂੰ ਬਾਅਦ ਵਿੱਚ ਘੱਟ ਪਾਣੀ ਲੱਗੇ ਤੁਸੀਂ ਗਰਮ ਕਰਕੇ ਹੋਰ ਪਾ ਸਕਦੇ ਹੋ, ਇੱਕ ਵਾਰ ਤੁਸੀਂ ਚਾਰ ਗੁਣਾ ਲੈ ਸਕਦੇ ਹੋ। ਤੇ ਨਮਕ ਪਾਵਾਂਗੇ ਇੱਕ ਚਮਚਾ, ਅੱਧਾ ਚਮਚਾ ਆਪਾਂ ਧਨੀਆ ਪਾਊਡਰ, ਅੱਧਾ ਚਮਚਾ ਹੀ ਲਾਲ ਮਿਰਚ ਪਾਊਡਰ ਤੇ ਅੱਧਾ ਚਮਚਾ ਪਾਵਾਂਗੇ ਹਲਦੀ ਪਾਊਡਰ ਤੇ ਥੋੜ੍ਹੀ ਜਿਹੀ ਹਿੰਗ ਵੀ ਜ਼ਰੂਰ ਐਡ ਕਰਨੀ ਹੈ ਤੇ ਜੀਰਾ ਵੀ ਮੈਂ ਪਾਇਆ ਥੋੜ੍ਹਾ ਜਿਹਾ। ਤੇ ਜਿਹੜੀ ਇਹ ਢੋਕਲੀ ਦਾ ਇਹ ਡੋ ਹੈ ਇਹ ਵੀ ਤਿਆਰ ਹੋ ਗਿਆ, ਇਹਨੂੰ ਵੀ ਦਸ ਮਿੰਟ ਹੋ ਗਏ ਨੇ। ਹੁਣ ਆਪਾਂ ਛੋਟਾ ਛੋਟਾ ਪੋਰਸ਼ਨ ਤੋੜ ਕੇ ਇਹਦੇ ਦੀਆਂ ਬੋਲ ਬਣਾਵਾਂਗੇ ਤੇ ਬੋਲ ਨੂੰ ਹਲਕਾ ਜਿਹਾ ਵਿੱਚੇ ਆਪਾਂ ਦਬਾ ਦੇਵਾਂਗੇ ਇਸ ਤਰੀਕੇ ਨਾਲ। ਤੇ ਸਾਰੀਆਂ ਮੈਂ ਬਣਾ ਕੇ ਤਿਆਰ ਕਰ ਲਈਆਂ ਨੇ ਢੋਕਲੀਆਂ। ਤੇ ਹੁਣ ਇੱਕ ਜਿਹੜੀ ਕੁੱਕਰ ਹੈ ਉਹਦੇ ਵਿੱਚ ਉਬਾਲਾ ਆ ਗਿਆ ਚੰਗੀ ਤਰ੍ਹਾਂ। ਜਦੋਂ ਉਬਾਲਾ ਆ ਜਾਏ ਉਦੋਂ ਉਸ ਤੋਂ ਬਾਅਦ ਇਹ ਬੋਲ ਜਿਹੀਆਂ ਆਪਾਂ ਇਹਦੇ ਅੰਦਰ ਪਾਵਾਂਗੇ ਤੇ ਦੋ ਚਮਚ ਆਪਾਂ ਦੇਸੀ ਘਿਓ ਦੇ ਵੀ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ। ਤੇ ਮਿਕਸ ਕਰਨ ਤੋਂ ਬਾਅਦ ਆਪਾਂ ਢੱਕਣ ਲਾ ਕੇ ਇਹਨੂੰ ਪੰਜ ਵਿਸਲਾਂ ਲਗਵਾਵਾਂਗੇ, ਚਾਰ ਜਾਂ ਪੰਜ ਤੁਸੀਂ ਜਿਵੇਂ ਲਗਵਾ ਸਕਦੇ ਹੋ। ਤੇ ਮੈਂ ਇਹਦੀਆਂ ਪੰਜ ਵਿਸਲਾਂ ਲਗਵਾਈਆਂ ਨੇ ਤੇ ਦਾਲ ਸਾਡੀ ਪੱਕ ਚੁੱਕੀ ਹੈ। ਤੇ ਜਿਹੜੀ ਆਪਾਂ ਇਹ ਢੋਕਲੀ ਬਣਾ ਕੇ ਰੱਖੀ ਸੀ ਅੰਦਰ ਉਹ ਵੀ ਪੱਕ ਚੁੱਕੀ ਹੈ, ਫੁੱਲ ਗਈ ਹੈ ਚੰਗੀ ਤਰ੍ਹਾਂ। ਹੁਣ ਇੱਕ ਕੜਾਈ ਵਿੱਚ ਆਪਾਂ ਦੋ ਟੇਬਲ ਸਪੂਨ ਮਸਟਰਡ ਆਇਲ ਗਰਮ ਕਰਾਂਗੇ, ਅੱਧਾ ਚਮਚਾ ਆਪਾਂ ਪਾਵਾਂਗੇ ਜੀਰਾ, ਥੋੜ੍ਹਾ ਮੇਥੀ ਦਾਣਾ ਵੀ ਪਾਵਾਂਗੇ ਇੱਥੇ ਅੱਧਾ ਕੁ ਚਮਚ ਤੋਂ ਥੋੜ੍ਹਾ ਜਿਹਾ ਘੱਟ, ਥੋੜ੍ਹੀ ਹੀਂਗ ਤੇ ਦੋ ਤਿੰਨ ਸਾਬਤ ਲਾਲ ਮਿਰਚਾਂ ਸੁੱਕੀਆਂ ਤੇ ਇੱਕ ਬਾਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ।
ਤੇ ਇਹਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ, ਕੱਚਾ ਨਹੀਂ ਰੱਖਣਾ। ਤੇ ਪਿਆਜ਼ ਦਾ ਜਿਹੜਾ ਕਲਰ ਚੇਂਜ ਹੋ ਚੁੱਕਿਆ ਹੈ। ਤੇ ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਇੱਥੇ ਕਸ਼ਮੀਰੀ ਲਾਲ ਮਿਰਚ ਲਈ ਮੈਂ ਇੱਕ ਚਮਚ, ਤੁਸੀਂ ਇਹਦੀ ਥਾਂ ਤੇ ਅੱਧਾ ਚਮਚਾ ਰੈਗੂਲਰ ਮਿਰਚ ਵੀ ਲੈ ਸਕਦੇ ਹੋ। ਤੇ ਨਾਲੇ ਪਾਵਾਂਗੇ ਅੱਧਾ ਚਮਚਾ ਧਨੀਆ ਪਾਊਡਰ, ਹਲਦੀ ਆਪਾਂ ਨਹੀਂ ਐਡ ਕਰਨੀ। ਤੇ ਇਸ ਵਿੱਚ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚਾਂ ਦੀ ਪੇਸਟ ਤੇ ਇਹਨੂੰ ਵੀ ਆਪਾਂ ਭੁੰਨਾਂਗੇ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਟਮਾਟਰ, ਜਾਂ ਇੱਥੇ ਮੈਂ ਦੋ ਟਮਾਟਰ ਲਏ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਚੋਪ ਕਰ ਲਿਆ ਸੀ, ਯਾਨੀ ਕਿ ਚੋਪਰ ਵਿੱਚ ਮੈਂ ਚੋਪ ਕੀਤਾ। ਤੇ ਇਹਨੂੰ ਵੀ ਆਪਾਂ ਆਇਲ ਸੈਪਰੇਟ ਹੋਣ ਤੱਕ ਪਕਾ ਲਿਆ। ਤੇ ਹੁਣ ਪਾਵਾਂਗੇ ਆਪਾਂ ਮੇਥੀ। ਮੇਥੀ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਸੀ। ਇੱਕ ਕੱਪ ਇੱਥੇ ਮੇਥੀ ਲਈ ਹੈ ਮੈਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਥੋੜਾ ਜਿਹਾ ਨਮਕ ਪਾਵਾਂਗੇ, ਅੱਧਾ ਚਮਚਾ। ਤੇ ਮਿਕਸ ਕਰਨ ਤੋਂ ਬਾਅਦ ਆਪਾਂ ਢੱਕਣ ਲਾ ਕੇ ਇਹਨੂੰ ਤਿੰਨ ਚਾਰ ਮਿੰਟ ਤੱਕ ਕੁੱਕ ਹੋਣ ਦੇਵਾਂਗੇ ਲੋ ਟੂ ਮੀਡੀਅਮ ਫਲੇਮ ਤੇ। ਤੇ ਇਹਨੂੰ ਮੈਂ ਤਿੰਨ ਮਿੰਟ ਵਾਸਤੇ ਪਕਾ ਲਿਆ। ਆਇਲ ਹੈ ਜਿਹੜਾ ਸੈਪਰੇਟ ਹੋ ਗਿਆ, ਮੇਥੀ ਵੀ ਸਾਡੀ ਪੂਰੀ ਤਰੀਕੇ ਨਾਲ ਕੁੱਕ ਹੋ ਚੁੱਕੀ ਹੈ। ਇਸ ਤਰੀਕੇ ਨਾਲ ਮੇਥੀ ਨੂੰ ਆਪਾਂ ਭੁੰਨਦੇ ਹਾਂ ਤਾਂ ਇਹ ਕੜਵੀ ਨਹੀਂ ਰਹਿੰਦੀ, ਯਾਨੀ ਕਿ ਕੌੜੀ ਬਿਲਕੁਲ ਵੀ ਨਹੀਂ ਰਗਣੀ ਲੱਗਣੀ। ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਦਾਲ ਜਿਹੜੀ ਆਪਾਂ ਉਬਾਲ ਕੇ ਰੱਖੀ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਹੁਣ ਪਾਵਾਂਗੇ ਅੱਧਾ ਚਮਚਾ ਗਰਮ ਮਸਾਲਾ। ਗਰਮ ਮਸਾਲਾ ਤੁਸੀਂ ਜ਼ਿਆਦਾ ਨਾ ਐਡ ਕਰਨਾ। ਤੇ ਇਹਨੂੰ ਵੀ ਆਪਾਂ ਮਿਕਸ ਕਰ ਦਿੰਦੇ ਹਾਂ ਤੇ ਢੱਕਣ ਲਾ ਕੇ ਇਹਨੂੰ ਪੰਜ ਮਿੰਟ ਵਾਸਤੇ ਲੋ ਟੂ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਤੇ ਇਹਨੂੰ ਮੈਂ ਪੰਜ ਮਿੰਟ ਪਕਾ ਲਿਆ, ਜ਼ਿਆਦਾ ਦੇਰ ਇਹਨੂੰ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਜਿਹੜੀ ਦਾਲ ਢੋਕਲੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਉੱਤੋਂ ਕੱਚਾ ਹਰਾ ਧਨੀਆ ਪਾਵਾਂਗੇ, ਪਹਿਲਾਂ ਕੱਚਾ ਪਿਆਜ਼ ਪਾਵਾਂਗੇ ਤੇ ਨਾਲੇ ਬਾਰੀਕ ਕੱਟਿਆ ਹੋਇਆ ਟਮਾਟਰ ਤੇ ਹਰੀ ਮਿਰਚਾਂ ਵੀ ਆਪਾਂ ਕੱਚੀਆਂ ਹੀ ਪਾਵਾਂਗੇ। ਤੁਸੀਂ ਇਹ ਚੀਜ਼ਾਂ ਸਰਵ ਕਰਨ ਦੇ ਟਾਈਮ ਵੀ ਪਾ ਸਕਦੇ ਹੋ, ਜਦੋਂ ਤੁਸੀਂ ਖਾਓਗੇ ਉਸ ਟਾਈਮ। ਗੈਸ ਦੀ ਫਲੇਮ ਮੈਂ ਆਫ ਕਰ ਦਿੱਤੀ ਹੈ ਤੇ ਨਾਲੇ ਨਿੰਬੂ ਦਾ ਰਸ ਤੇ ਇੱਕ ਦੋ ਚਮਚ ਦੇਸੀ ਘਿਓ ਵੀ ਪਾਵਾਂਗੇ। ਇਸ ਤਰੀਕੇ ਨਾਲ ਤੁਸੀਂ ਥਾਲੀ ਵਿੱਚ ਪਾ ਕੇ ਸਰਵ ਕਰਕੇ ਖਾ ਸਕਦੇ ਹੋ ਤੇ ਇਹਦੇ ਨਾਲ ਕਿਸੇ ਹੋਰ ਚੀਜ਼ ਦੀ ਲੋੜ ਨਹੀਂ। ਜੇਕਰ ਰੈਸਪੀ ਪਸੰਦ ਆਈ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।